ਚਾਰਧਾਮ ਯਾਤਰਾ ਦਾ ਅੱਜ ਦੂਸਰਾ ਦਿਨ ਹੈ। ਸ਼ਰਧਾਲੂਆਂ ਦੇ ਵਿੱਚ ਇੰਨਾ ਉਤਸ਼ਾਹ ਹੈ ਕਿ ਪੈਰ ਰੱਖਣ ਨੂੰ ਵੀ ਥਾਂ ਹੈ ਜੋ ਨਹੀਂ ਮਿਲਦੀ ਪਈ। ਦੱਸ ਦਈਏ ਕਿ ਚਾਰਧਾਮ ਯਾਤਰਾ ਦੀ ਸ਼ੁਰੂਆਤ ਹੈ ਜੋ ਸ਼ੁੱਕਰਵਾਰ ਨੂੰ ਹੋ ਜਾਂਦੀ ਹੈ। ਸ਼ੁੱਕਰਵਾਰ ਨੂੰ ਸ਼ਰਧਾਲੂਆਂ ਦੇ ਅਗਵਾਈ ਦੇ ਵਿੱਚ, ਸ਼ਰਧਾਲੂਆਂ ਦੇ ਭਾਰੀ ਇਕੱਠ ਦੇ ਵਿੱਚ ਜੈ ਬਾਬਾ ਕੇਦਾਰ ਦੇ ਜੈਕਾਰਿਆਂ ਦੇ ਨਾਲ ਜੋ ਕਪਾਟ ਨੇ, ਤਿੰਨੋਂ ਹੀ ਧਾਮਾਂ ਦੇ ਕਪਾਟ ਨੇ, ਉਹ ਖੋਲ੍ਹ ਦਿੱਤੇ ਜਾਂਦੇ ਨੇ। ਉੱਥੇ ਹੀ ਦੂਸਰੇ ਪਾਸੇ ਜੋ ਕੇਦਾਰਨਾਥ ਧਾਮ ਤੋਂ ਸ਼ਰਧਾਲੂਆਂ ਦਾ ਉਤਸ਼ਾਹ ਵੱਧ ਰਿਹਾ ਹੈ ਅਤੇ ਯਮਨੋਤਰੀ ਪੈਦਲ ਮਾਰਗ ਤੇ ਜੋ ਪੈਰ ਰੱਖਣ ਦੀ ਥਾਂ ਵੀ ਨਹੀਂ ਮਿਲਦੀ ਪਈ। ਭਾਰੀ ਭੀੜ ਦੇ ਚੱਲਦਿਆਂ ਸ਼ਰਧਾਲੂ ਨੇ ਜੋ ਬਾੜਕੋਟ ਤੋਂ ਜਾਨਕੀ ਚੱਟ ਤੱਕ ਜਗ੍ਹਾ ਜਗ੍ਹਾ ਦੇ ਵਿੱਚ ਫਸੇ ਹੋਏ ਨੇ। ਵਾਹਨਾਂ ਦੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਸਵੇਰ ਤੋਂ ਜੋ ਰਸ਼ ਹੈ, ਸ਼ਰਧਾਲੂਆਂ ਦੀ ਭੀੜ ਹੈ, ਉਹ ਲਗਾਤਾਰ ਜੋ ਦੇਖਣ ਨੂੰ ਮਿਲਦੀ ਪਈ ਹੈ। ਪੈਦਲ ਮਾਰਗ ਤੇ ਵੀ ਜਾਮ ਦੇ ਕਾਰਨ ਜੋ ਲੋਕ ਨੇ ਜਗ੍ਹਾ ਜਗ੍ਹਾ ਫਸੇ ਹੋਏ ਨੇ। ਮੰਦਿਰ ਤੱਕ ਪਹੁੰਚਣ ਲਈ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਵੈ ਜੋ ਕਰਨਾ ਪੈ ਰਿਹਾ ਵੈ। ਸ਼ਰਧਾਲੂਆਂ ਦੀ ਗਿਣਤੀ ਹੈ ਇਸ ਵਾਰ ਬਹੁਤ ਜ਼ਿਆਦਾ ਵੈ। ਭਾਰੀ ਭੀੜ ਹੈ ਸ਼ਰਧਾਲੂਆਂ ਦੀ, ਜਿਸ ਕਰਕੇ ਜੋ ਬਾੜਕੋਟ ਤੋਂ ਜਾਨਕੀ ਚੱਟੀ ਤੱਕ ਜਗ੍ਹਾ ਜਗ੍ਹਾ ਤੇ ਸ਼ਰਧਾਲੂ ਨੇ ਜੋ ਫਸੇ ਹੋਏ ਨੇ। ਦੱਸ ਦਈਏ ਕਿ ਕੇਦਾਰਨਾਥ, ਗੰਗੋਤਰੀ ਵੈ ਯਮਨੋਤਰੀ ਦੇ ਧਾਮ ਦੇ ਕਪਾਟ ਦੇ ਖੁੱਲਣ ਦੇ ਨਾਲ ਹੀ ਚਾਰਧਾਮ ਯਾਤਰਾ ਦਾ ਆਗਾਜ਼ ਹੋ ਗਿਆ ਵੈ। ਸ਼ੁੱਕਰਵਾਰ ਨੂੰ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਸ਼ਰਧਾਲੂਆਂ ਦੇ ਜੈਕਾਰਿਆਂ ਦੇ ਵਿੱਚ ਜੋ ਕਪਾਟ ਖੁੱਲੇ ਸਨ, ਨਾਲ ਹੀ ਜੋ 45,000 ਸ਼ਰਧਾਲੂ ਜੋ ਦਰਸ਼ਨ ਕਰਨ ਆਏ ਔਰ ਇੱਕ ਰਿਕਾਰਡ ਹੈ ਜੋ ਨਵਾਂ ਰਿਕਾਰਡ ਬਣਿਆ ਹੋਇਆ ਹੈ। ਕੇਦਾਰਨਾਥ ਧਾਮ ਦੇ ਲਈ ਜੋ 30,000 ਸ਼ਰਧਾਲੂਆਂ ਨੇ ਦਰਸ਼ਨ ਕੀਤਾ। ਜੋ ਕੇਦਾਰਨਾਥ ਧਾਮ ਪਹੁੰਚੇ ਮੁੱਖ ਮੰਤਰੀ ਪੁਸ਼ਕਰ ਸਿੰਘ ਧਾਮੀ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਮ ਤੇ ਜੋ ਦੇਸ਼ ਵਾਸੀਆਂ ਲਈ ਸੁੱਖ ਸਮਰਿੱਧੀ ਅਰਦਾਸ ਵੀ ਕੀਤੀ ਅਤੇ ਜੋ ਪੂਜਾ ਅਰਚਨਾ ਵੀ ਕੀਤੀ ਹੈ। ਚਾਰਧਾਮ ਯਾਤਰਾ ਸ਼ੁਰੂ ਹੋ ਗਈ ਹੈ। ਜੋ ਪੰਜੀਕਰਨ ਦਾ ਅੰਕੜਾ ਵੈ, ਇੱਕ ਵਾਰ ਫਿਰ ਦੱਸ ਦਈਏ ਕਿ ਪੰਜੀਕਰਨ ਦਾ ਅੰਕੜਾ ਜੋ 23 ਲੱਖ ਤੋਂ ਪਾਰ ਹੋ ਚੁੱਕਿਆ ਵੈ। ਅੱਜ ਦੂਸਰਾ ਦਿਨ ਹੈ ਚਾਰਧਾਮ ਯਾਤਰਾ ਦਾ ਔਰ ਦੂਸਰੇ ਦਿਨ ਭਾਰੀ ਸ਼ਰਧਾਲੂਆਂ ਦੀ ਜੋ ਗਿਣਤੀ ਹੈ ਦੇਖਣ ਨੂੰ ਮਿਲਦੀ ਹੈ ਔਰ ਜਗ੍ਹਾ ਜਗ੍ਹਾ ਜੋ ਭੀੜ ਹੈ, ਭੀੜ ਦੇ ਕਾਰਨ ਜੋ ਵਾਹਨਾਂ ਦੀ ਲੰਬੀਆਂ ਕਤਾਰਾਂ ਦੇ ਕਾਰਨ ਜੋ ਦਰਸ਼ਨ ਕਰਨ ਦੇ ਵਿੱਚ ਵੀ ਜੋ ਦਿੱਕਤ ਦਾ ਸਾਹਮਣਾ ਵੇ ਸ਼ਰਧਾਲੂਆਂ ਨੂੰ ਕਰਨਾ ਪੈ ਰਿਹਾ ਵੈ। ਦੱਸ ਦਈਏ ਕਿ ਜੋ ਹੁਣ ਤੱਕ 23,57,393 ਸ਼ਰਧਾਲੂਆਂ ਨੇ ਜੋ ਪੰਜੀਕਰਨ ਕਰਾ ਲਿੱਤੇ ਗਏ ਨੇ। ਇਸ ਦੇ ਵਿੱਚ ਜੇ ਗੱਲ ਕਰੀਏ ਕੇਦਾਰਨਾਥ ਧਾਮ ਦੀ, ਤਾਂ ਕੇਦਾਰਨਾਥ ਧਾਮ ਦੇ ਲਈ 8,07,090 ਜੋ ਸ਼ਰਧਾਲੂਆਂ ਨੇ ਪੰਜੀਕਰਨ ਕਰਾਏ ਨੇ। ਬਦਰੀਨਾਥ ਧਾਮ ਦੇ ਲਈ ਜੋ 10,192, ਜੋ 7,10,192 ਪੰਜੀਕਰਨ ਕਰਾਏ ਨੇ। ਯਮਨੋਤਰੀ ਦੇ ਲਈ 3,68,302 ਪੰਜੀਕਰਨ ਹੋਏ ਨੇ ਤੇ ਗੰਗੋਤਰੀ ਦੇ ਲਈ 4,21,205 ਪੰਜੀਕਰਨ ਹੋ ਚੁੱਕੇ ਨੇ। ਉੱਥੇ ਜੇ ਹੇਮਕੁੰਟ ਸਾਹਿਬ ਦੀ ਗੱਲ ਕਰੀਏ ਤਾਂ ਹੇਮਕੁੰਟ ਸਾਹਿਬ ਦੇ ਲਈ ਲਗਭਗ 50,604 ਜੋ ਪੰਜੀਕਰਨ ਹੈ ਕਰਵਾਏ ਗਏ ਨੇ। ਪੰਜੀਕਰਨ ਦਾ ਸਿਲਸਿਲਾ ਹਾਲੇ ਜਾਰੀ ਹੈ। ਲੋਕ ਨੇ ਜੋ ਅਜੇ ਸ਼ਰਧਾਲੂ ਨੇ ਜੋ ਪੰਜੀਕਰਨ ਕਰਵਾਉਂਦੇ ਪਏ ਨੇ। ਕੇਦਾਰਨਾਥ, ਗੰਗੋਤਰੀ व ਯਮਨੋਤਰੀ ਧਾਮ ਦੇ ਕਪਾਟ ਹੈ, ਕਪਾਟ ਦੇ ਖੁੱਲ੍ਹਣ ਦੇ ਨਾਲ ਹੀ ਜੋ ਪੰਜੀਕਰਨ ਹੈ ਜੋ ਹੋਰ ਵੀ ਤੇਜ਼ੀ ਨਾਲ ਹੋ ਰਿਹਾ ਹੈ, ਮਾਰਾਮਾਰੀ ਮਚੀ ਹੋਈ ਹੈ। ਪੰਜੀਕਰਨ ਲੈਣ ਦੇ ਲਈ ਜੋ ਕੋਸ਼ਿਸ਼ ਹੈ ਹਰ ਤਰ੍ਹਾਂ ਦੀ ਕੀਤੀ ਜਾ ਰਹੀ ਪਈ ਹੈ। ਦੱਸ ਦਈਏ ਕਿ ਪੰਜ ਕੇਦਾਰ ਦੇ ਵਿੱਚੋਂ ਪ੍ਰਮੁੱਖ ਕੇਦਾਰਨਾਥ ਧਾਮ ਦੇ ਕਪਾਟ ਖੁੱਲ੍ਹਣ ਦੇ ਨਾਲ ਹੀ ਯਾਤਰਾ ਦਾ ਜੋ ਨਿਆ ਅਧਿਆਇ ਵੀ ਜੁੜ ਜਾਂਦਾ ਹੈ, ਯਾਤਰਾ ਦੀ ਸ਼ੁਰੂਆਤ ਹੋ ਜਾਂਦੀ ਹੈ। ਭਾਰੀ ਗਿਣਤੀ ਦੇ ਵਿੱਚ ਸ਼ਰਧਾਲੂ ਹੈ ਜੋ ਬਾਬਾ ਕੇਦਾਰ ਦੇ ਦਰਸ਼ਨ ਕਰਨ ਲਈ ਪਹੁੰਚਦੇ ਪਏ ਨੇ। ਸ਼ੁੱਕਰਵਾਰ ਨੂੰ ਜਦੋਂ ਕਪਾਟ ਖੋਲ੍ਹਦੇ ਨੇ, ਧਾਮ ਦੇ ਵਿੱਚ 29,330 ਜੋ ਸ਼ਰਧਾਲੂ ਨੇ ਬਾਬਾ ਕੇਦਾਰ ਦੇ ਦਰਸ਼ਨ ਕਰਨ ਲਈ ਆਉਂਦੇ ਨੇ। ਇਤਿਹਾਸ ਦੇ ਵਿੱਚ ਇਹੋ ਜਿਹਾ ਪਹਿਲੀ ਵਾਰ ਹੁੰਦਾ ਵਾ ਜੋ ਐਡੀ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਨੇ ਜੋ ਪਹਿਲੇ ਹੀ ਦਿਨ, ਕਪਾਟ ਖੁੱਲ੍ਹਣ ਦੇ ਦਿਨ ਹੀ ਜੋ ਪਹੁੰਚਦੇ ਨੇ ਔਰ ਬਾਬਾ ਕੇਦਾਰ ਦੇ ਦਰਸ਼ਨ ਕਰਦੇ ਨੇ। ਦੱਸ ਦਈਏ ਕਿ ਜੋ ਰਮੇਸ਼ ਚੰਦਰ ਤਿਵਾਰੀ ਨੇ ਕਿਹਾ ਕਿ ਉਪਲਬਧੀ ਦੇ ਯਾਤਰਾ ਦੇ ਨਿਆ ਅਧਿਆਇ ਜੋੜਿਆ ਹੋਇਆ, ਕਿਉਂਕਿ ਕੇਦਾਰਨਾਥ ਧਾਮ ਨੇ ਇੱਕ ਨਵਾਂ ਰਿਕਾਰਡ ਬਣਿਆ ਹੋਇਆ ਕਿ ਇੰਨੇ ਜ਼ਿਆਦਾ ਸ਼ਰਧਾਲੂ ਨੇ ਜੋ ਬਾਬਾ ਕੇਦਾਰ ਦੇ ਦਰਸ਼ਨ ਕਰਨ ਦੇ ਲਈ ਜੋ ਪਹੁੰਚਦੇ ਪਏ ਨੇ। ਜੋ ਪੰਜੀਕਰਨ ਦਾ ਸਿਲਸਿਲਾ ਅਜੇ ਵੀ ਜਾਰੀ ਹੈ ਔਰ ਪੰਜੀਕਰਨ ਦੇ ਲਈ ਲੋਕ ਨੇ ਜੋ ਲਗਾਤਾਰ ਕੋਸ਼ਿਸ਼ਾਂ ਕਰਦੇ ਨੇ ਔਰ ਕੋਸ਼ਿਸ਼ਾਂ ਕਰ ਰਹੇ ਨੇ ਤਾਂ ਕਿ ਪੰਜੀਕਰਨ ਹੈ ਜੋ ਮਿਲ ਸਕੇ। ਦੱਸ ਦਈਏ ਕਿ ਹੁਣ ਤੱਕ ਜੋ 23 ਲੱਖ ਤੋਂ ਜ਼ਿਆਦਾ ਲੋਕਾਂ ਨੇ ਪੰਜੀਕਰਨ ਕਰਾ ਲਿਆ ਵੇ। ਸ਼ਰਧਾਲੂਆਂ ਦੀ ਜੋ ਭਾਰੀ ਗਿਣਤੀ ਹੈ ਜੋ ਚਾਰ ਧਾਮ ਯਾਤਰਾ ਦੇ ਲਈ ਪਹੁੰਚਦੀ ਪਈ ਹੈ।